ਤਸ਼ੱਦਦ ਹੋ ਗਿਆ, ਸੋਤੋਂ ਝੱਲਿਆ ਨਹੀਂ ਜਾਣਾ।
ਪੰਜਾਬ ਪੁਲਿਸ ਨੇ ਆਹ ਵੇਖ ਕੇ ਦੇਖੋ ਤਸ਼ੱਦਦ ਕੀਤਾ, ਇਹਦੇ ਕੱਪੜੇ ਤੱਕ ਵੀ
ਸਿੰਘ ਨੂੰ ਗੰਦੇ ਪਾਣੀ ਦੇ ਵਿੱਚ ਤੁਸੀਂ ਸੁੱਟ ਕੇ ਕੁੱਟਿਆ, ਬਹੁਤ ਮਾੜੀ ਗੱਲ ਹੈ। ਵੀਰੇ, ਜਜ਼ਬਾ ਬਣਾ ਲਓ, ਵੀਰ ਬਣ ਕੇ ਵੀਰੇ ਸਿਸਟਮ ਨੂੰ ਚਲਾ ਲੈਣ ਦਿਓ। ਬਹੁਤ ਜ਼ਿਆਦਾ ਵੀਰੇ ਤਸ਼ੱਦਦ ਕੀਤਾ ਹੈ। ਬੁਲਾਰਿਆਂ ਨੂੰ ਬੇਨਤੀ ਹੈ ਵੀਰੇ, ਕਾਹਲੀ ਨਾ ਕਰੋ, ਬੁਲਾਰੇ ਬੋਲਣ ਵਾਲੇ ਬਹੁਤ ਨੇ, ਸਾਰਿਆਂ ਨੂੰ ਟਾਈਮ ਦੇਵਾਂਗੇ। ਹੁਣ ਤੁਹਾਡੇ ਨਾਲ ਵਿਚਾਰ ਰੱਖਣਗੇ ਸਾਡੇ ਭੈਣ ਰਾਜ ਕੌਰ ਜੀ, ਉਹ ਵੀ ਆਪਣੇ ਵਿਚਾਰ ਰੱਖਣਗੇ। ਇਹਨਾਂ ਨੂੰ ਬੇਨਤੀ ਹੈ ਵੀ ਸਿਰਫ 2-3 ਮਿੰਟਾਂ ਦੇ ਵਿੱਚ ਹੀ ਆਪਣੀ ਗੱਲ ਖਤਮ ਕਰ ਦਿਓ। ਭੈਣ ਰਾਜ ਕੌਰ ਜੀ।
ਇੱਥੇ ਬੈਠੇ ਸਾਰੇ ਨੌਜਵਾਨ ਬਜ਼ੁਰਗੋ, ਪਹਿਲਾਂ ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਰੋਹ ਨੌਜਵਾਨੀ ਦੇ ਵਿੱਚ ਦੇਖਿਆ, ਇਹੀ ਨੌਜਵਾਨੀ ਭਗਵੰਤ ਮਾਨ ਨੂੰ ਵੋਟਾਂ ਪਾ ਕੇ ਬਦਲਾਅ ਚਾਹੁੰਦੀ ਸੀ। ਅੱਜ ਉਹੀ ਨੌਜਵਾਨੀ ਭਗਵੰਤ ਮਾਨਾ ਤੈਨੂੰ ਲਲਕਾਰ ਰਹੀ ਹੈ। ਕੀ ਕਸੂਰ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ? ਅੰਮ੍ਰਿਤ ਛਕਾਉਣਾ ਗੁਨਾਹ ਕਿ ਨਸ਼ੇ ਛਡਾਉਣਾ ਗੁਨਾਹ? ਕੀ
ਉਹ ਇੱਥੇ ਕੋਈ ਸੁਣਦਾ ਨਹੀਂ ਆ, ਸਟੇਜ ਤੇ ਆ ਮੈਂ ਸੰਗਰੂਰ।
ਕਿ ਨਸ਼ੇ ਵਾਲਿਆਂ ਨੂੰ ਫੜਨਾ ਗੁਨਾਹ? ਉਹ ਵੀ ਜੇਲ੍ਹ 'ਚ ਡੱਕਤਾ। ਕੀ ਕਸੂਰ ਸੀ ਭਾਈ ਭਾਨੇ ਸਿੱਧੂ ਦਾ? ਭਾਨੇ ਸਿੱਧੂ ਲੋਕਾਂ ਦੇ ਪੈਸੇ ਮਨਵਾਉਂਦਾ ਸੀ, ਉਹ ਤੇ ਕੀ ਲਾਇਆ? 10,000 ਰੁਪਈਆ ਰਿਸ਼ਵਤ ਦਾ, ਚੈਨੀ ਚੋਰੀ ਦਾ। ਭਗਵੰਤ ਮਾਨਾ, ਸ਼ਰਮ ਕਰ, ਸ਼ਰਮ। ਕੋਈ ਵੱਡੀ ਰਿਸ਼ਵਤ ਦਾ ਲਾਉਂਦਾ ਤਾਂ ਮੰਨਿਆ ਜਾਂਦਾ, ਫਿਰ ਤੂੰ ਉਹਨੂੰ ਬਰਫ਼ ਦੀਆਂ ਸਿੱਲੀਆਂ ਤੇ ਲਟਾ ਕੇ ਵੀਡੀਓ ਬਣਾ ਕੇ ਦੇਖਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਇਹੀ ਲੋਕਾਂ ਨੇ ਤੈਨੂੰ ਵੋਟਾਂ ਪਾ ਕੇ ਜਿਤਾਇਆ ਸੀ। ਕੀ ਗੱਲ, ਤੈਨੂੰ ਡਰ ਲੱਗਦਾ? ਜੇ ਤੈਨੂੰ ਡਰ ਲੱਗਦਾ, ਫਿਰ ਤੂੰ ਆਪਦੀ ਜਨਤਾ ਦੀ ਕਚਹਿਰੀ 'ਚ ਹਾਜ਼ਰ ਹੋ, ਇਸ ਜਨਤਾ ਨੂੰ ਜਵਾਬ ਦੇ ਜਿਹਨੇ ਤੈਨੂੰ ਜਿਤਾਇਆ ਸੀ। ਤੂੰ ਕਿੰਨਿਆਂ ਕੁ ਨੂੰ ਜੇਲ੍ਹਾਂ 'ਚ ਸੁੱਟੇਗਾ? ਇਹ ਨੌਜਵਾਨੀ ਜਾਗ ਚੁੱਕੀ ਆ। ਅੱਜ ਜਦੋਂ ਬੜਵਰ ਤੋਂ ਬੈਰੀਅਰ ਤੋੜਿਆ ਬੜੁੱਖੀ, ਦੋ ਨੌਜਵਾਨ ਪੁਲਿਸ ਨੇ ਫੜ ਕੇ ਕੁੱਟੇ ਨੇ। ਇੱਕ ਤਾਂ ਅਸੀਂ ਛਡਾ ਲਿਆ ਬੀਬੀਆਂ ਨੇ ਇਕੱਠੀਆਂ ਹੋ ਕੇ, ਦੋ ਨੂੰ ਅੰਦਰ ਵਾੜ ਕੇ ਡਾਂਗਾਂ ਨਾਲ ਕੁੱਟਿਆ ਗਿਆ। ਉਹ ਨੌਜਵਾਨ ਪਤਾ ਨਹੀਂ ਕਿੱਥੇ ਗਏ, ਉਹਨਾਂ ਨੇ ਸਾਨੂੰ ਦਿਖਾਇਆ ਵੀ ਡਾਂਗਾਂ ਨਾਲ ਕੁੱਟਿਆ ਗਿਆ। ਇਹ ਹਲਕ ਗਿਆ, ਇਹ ਹਲਕ ਗਿਆ। ਦੀਪ ਸਿੱਧੂ ਨੇ ਤਾਂ ਪਹਿਲਾਂ ਹੀ ਕਹਿਤਾ ਸੀ, ਕਹਿੰਦਾ ਇਹ ਦੂਜਾ ਬੇਅੰਤਾ ਬੁੱਚੜ ਬਣੂਗਾ।
ਜਿੰਦਾਬਾਦ।
ਇਹ ਸੈਂਟਰ ਦੇ ਇਸ਼ਾਰਿਆਂ ਤੇ ਚੱਲੂਗਾ। ਸਭ ਦੀ ਕੁਰਸੀ ਬਚਾਉਣ ਦੇ ਲਈ ਜੋ ਸੈਂਟਰ ਕਹਿੰਦੀ ਆ ਉਹੀ ਕਰਦਾ। ਇਹਦੀਆਂ 92 ਭੇਡਾਂ ਚੁੱਪ ਨੇ। 92 ਭੇਡਾਂ ਨੂੰ ਦੀਂਹਦਾ ਨਹੀਂ ਵੀ ਕਿੰਨੇ ਜ਼ੁਲਮ ਹੋ ਰਹੇ ਨੇ। ਉਹ ਭਗਵੰਤ ਮਾਨਾ, ਜਿਹੜੇ ਲੋਕਾਂ ਨੇ ਤੈਨੂੰ ਵੋਟਾਂ ਪਾਈਆਂ ਸੀ, ਉਹੀ ਲੋਕ ਤੇਰੀ ਗੋਡਣੀ ਲਵਾਉਣਗੇ। ਆ ਗਈਆਂ ਵਿਧਾਨ ਸਭਾ ਦੀਆਂ ਚੋਣਾਂ, ਤੈਨੂੰ ਇਹੋ ਜਿਹਾ ਸਬਕ ਸਿਖਾਉਣਗੇ, ਤੈਨੂੰ ਪਤਾ ਲੱਗ ਜੂ ਭੰਡਾ। ਤੂੰ ਤਾਂ ਭੰਡਬਾਜ਼ੀ ਹੀ ਕਰਨ ਜੋਗਾ, ਤੈਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ। ਤੂੰ ਦਿੱਲੀ ਦੇ ਇਸ਼ਾਰਿਆਂ ਤੇ ਚੱਲਦਾ, ਦਿੱਲੀ ਦਾ ਗੁਲਾਮ ਆ, ਦਿੱਲੀ ਦਾ ਦੱਲਾ, ਦਿੱਲੀ ਦੀ ਦਲਾਲਗੀ ਛੱਡ।
ਭਗਵੰਤ ਮਾਨ ਕੇਜਰੀਵਾਲ ਮੁਰਦਾਬਾਦ। ਇੱਕ ਵੀਰ ਜੀ ਬਚਿੱਤਰ ਸਿੰਘ ਜੀ ਬਾਈ ਫੰਮਣਵਾਲ ਤੋਂ, ਉਹਨਾਂ ਨੂੰ ਉਹਨਾਂ ਦੇ ਸਾਥੀ ਉਡੀਕਦੇ ਨੇ, ਕੋਈ ਘਰੇ ਪ੍ਰੋਬਲਮ ਹੋਣੀ, ਉਹ ਮਿਲੇ। ਸੋ ਮੇਰੀ ਬੇਨਤੀ।
ਸੋ ਸਾਰੇ ਮਾਵਾਂ, ਭੈਣਾਂ, ਧੀਆਂ ਅਤੇ ਨੌਜਵਾਨ ਇੱਥੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪਹੁੰਚੇ ਹੋ, ਸੋ ਧੰਨਵਾਦ ਆਖਦੇ ਆਂ। ਸੋ ਦੀਪ ਸਿੱਧੂ ਤੋਂ ਸ਼ੁਰੂ ਕਰਦੇ ਹਾਂ ਆਪਾਂ ਗੱਲ, ਕਿਉਂਕਿ ਸਾਰੀ ਉਮਰ ਦੀਪ ਸਿੱਧੂ ਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ, ਜੋ ਦੀਪ ਸਿੱਧੂ ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਸੋ ਉਸ ਟਾਈਮ ਤੇ ਵੀ ਦੀਪ ਸਿੱਧੂ ਨੇ ਕਿਹਾ ਸੀ, ਗੱਲ ਜ਼ਮੀਨਾਂ ਦੀ ਨਹੀਂ ਸੀ, ਗੱਲ ਜ਼ਮੀਰਾਂ ਦੀ ਸੀ, ਗੱਲ ਫਸਲ ਦੀ ਨਹੀਂ ਸੀ, ਗੱਲ ਨਸਲਾਂ ਦੀ ਸੀ। ਸੋ ਉਸ ਨੌਜਵਾਨ ਨੇ ਇੱਕ ਦੀਪਕ ਬੁਝਿਆ, ਹਜ਼ਾਰਾਂ ਦੀਪਕ ਜਗਾ ਕੇ ਗਿਆ। ਸੋ ਉਸ ਦੀ ਸੋਚ ਤੇ ਪਹਿਰਾ ਦੇਣਾ ਸਾਡਾ ਫਰਜ਼ ਬਣਦਾ ਹੈ। ਜਿਵੇਂ ਆਪਾਂ ਨਾਅਰੇ ਲਾਉਣੇ ਆ, ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਤੁਹਾਡਾ ਸਤਿਕਾਰ ਸਾਨੂੰ ਨਿਮਾਣਿਆਂ ਨੂੰ ਜੋ ਮਿਲਿਆ, ਪਰ ਇੰਨੇ ਯੋਗ ਨਹੀਂ ਸੀ। ਫਿਰ ਬੰਦੀ ਸਿੰਘਾਂ ਵਾਸਤੇ ਮੋਰਚਾ ਚੱਲਦਾ ਰਿਹਾ ਚੰਡੀਗੜ੍ਹ ਮੋਹਾਲੀ, ਭਾਵੇਂ ਕਿਸਾਨੀ ਮੋਰਚਾ ਚੱਲਿਆ, ਤੁਸੀਂ ਸਾਰੇ ਜਾਣਦੇ ਹੋ। ਭਾਵੇਂ ਸਾਡੇ ਕੋਲੇ ਜ਼ਮੀਨ ਨਹੀਂ ਸੀ, ਪਰ ਮਹਾਰਾਜ ਗੁਰੂ ਪਾਤਸ਼ਾਹ ਦੀ ਦਿੱਤੀ ਹੋਈ ਜ਼ਮੀਨ ਸੀ। ਅਸੀਂ ਉਸ ਟਾਈਮ ਤੇ ਵੀ ਤੁਹਾਡੇ ਨਾਲ ਖੜੇ ਸੀ। ਅੱਜ ਵੀ ਪੰਜਾਬ ਦਾ ਨੌਜਵਾਨ ਪੰਜਾਬ ਦੀ ਗੱਲ ਕਰੂ, ਪੰਜਾਬੀ ਦੀ ਮਾਂ ਬੋਲੀ ਦੀ ਗੱਲ ਕਰੂ, ਫਸਲ ਤੇ ਨਸਲਾਂ ਦੀ ਗੱਲ ਕਰੂ, ਅਸੀਂ ਅੱਜ ਵੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਸਾਡੇ ਵਿੱਚ ਲੱਖ ਮਤਭੇਦ ਹੋ ਸਕਦੇ ਨੇ। ਜਦੋਂ ਸਾਨੂੰ ਸੈਂਟਰ ਸਰਕਾਰ,
ਦੱਸੋ, ਮੈਂ ਤਾਂ ਹੈ ਨਹੀਂ ਉਰੇ।
ਜਦੋਂ ਸਾਨੂੰ ਕੋਈ ਦਿੱਲੀ ਸਰਕਾਰ ਵੰਗਾਰੇ, ਸਾਡਾ ਫਰਜ਼ ਬਣਦਾ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਸਾਡਾ ਫਰਜ਼ ਬਣਦਾ ਹੈ।
ਸੋ ਉੱਥੇ ਅਸੀਂ ਲੱਖ ਮਤਭੇਦ ਹੋਣਗੇ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਕਰੀਏ। ਸੋ ਦਿੱਲੀ ਸੰਘਰਸ਼ ਦੀ ਵੀ ਆਪਾਂ ਗੱਲ ਕਰੀਏ, ਪਰ ਸੰਗਤ ਨੇ ਕਦੇ, ਨੌਜਵਾਨਾਂ ਨੇ ਕਦੇ, ਬੀਬੀਆਂ ਨੇ ਕਦੇ, ਭਰਾਵਾਂ ਨੇ ਕਦੇ ਪਿੱਠ ਨਹੀਂ ਦਿੱਤੀ। ਪਰ ਜਦੋਂ ਸਾਨੂੰ ਪਿੱਠ ਦਿਖਾਈ ਹੈ, ਸਾਡੇ ਆਗੂ ਨੇ ਦਿਖਾਈ ਹੈ, ਜਿਹੜਾ ਇਸ ਮੋਰਚੇ ਦਾ ਹੋਵੇ, ਚਾਹੇ ਦਿੱਲੀ ਮੋਰਚੇ ਦਾ ਹੋਵੇ, ਜਿਹੜੇ ਲੀਡਰਸ਼ਿਪ ਹੁੰਦੀ ਹੈ, ਸੋ ਜਾਨਵਰ ਹੁੰਦੇ ਨੇ, ਜੋ ਇੱਕ ਕੀੜੀ ਚੱਲਦੀ ਹੈ ਹਜ਼ਾਰਾਂ ਕੀੜੀਆਂ ਦੇ ਵਿੱਚ, ਉਹਨਾਂ ਨੂੰ ਪਤਾ ਹੈ ਇੱਕ ਹੈੱਡ ਕੀੜੀ ਹੈ, ਉਹ ਜਿਹੜਾ ਮਿਨਿਸਟਰ ਹੈ ਉਹਨਾਂ ਦੀ ਹੈੱਡ ਕੀੜੀ, ਪਰ ਉਹਨਾਂ ਹਜ਼ਾਰਾਂ ਕੀੜੀਆਂ ਪਿੱਛੇ ਤੁਰਦੀਆਂ ਨੇ। ਉਹਨਾਂ ਨੂੰ ਉਸ ਦੇ ਮਿਨਿਸਟਰ ਤੇ ਉਹਨਾਂ ਨੂੰ ਭਰੋਸਾ ਹੈ। ਸਾਡੀ ਲੀਡਰਸ਼ਿਪ ਐਦਾਂ ਦੀ ਕਾਇਮ ਹੋਣੀ ਚਾਹੀਦੀ ਹੈ, ਨਾ ਸਾਨੂੰ ਐਦਾਂ ਦੀ ਲੀਡਰਸ਼ਿਪ ਮਿਲੇ ਜਿਹੜੀ ਸਾਨੂੰ ਵੇਚ ਕੇ, ਸਾਰਿਆਂ ਨੂੰ ਵੇਚ ਕੇ ਖਾ ਜੇ ਕੋਈ। ਸੋ ਦਿੱਲੀ ਸੰਘਰਸ਼ ਦੇ ਵਿੱਚ ਜੇ ਆਪਾਂ 750 ਬੰਦਾ ਸ਼ਹੀਦ ਕਰਵਾਇਆ, ਘੱਟੋ ਘੱਟ ਆਪਣੇ ਦੋ ਤਿੰਨ ਪੀੜ੍ਹੀਆਂ ਮੋਰਚਾ ਕਰਦੀਆਂ ਨਾ, ਜੇ 750 ਬੰਦਾ ਸ਼ਹੀਦ ਕਰਾਇਆ ਸੀਗਾ। ਸੋ ਇਸ ਗੱਲ ਦਾ ਵੀ ਦੁੱਖ ਹੈ। ਵੀਰ ਦੀਪ ਸਿੱਧੂ ਨੇ ਵੀ ਇਹੀ ਗੱਲ ਕਿਹਾ ਸੀ, ਗੱਲ ਐਮਐਸਪੀ ਦੀ ਨਹੀਂ ਸੀ, ਗੱਲ ਸਾਡੀ ਨਸਲਾਂ ਦੀ ਤੇ ਫਸਲਾਂ ਦੀ ਗੱਲ ਹੈ। ਗੱਲ ਇੱਥੇ ਨਹੀਂ ਨਿਬੜਦੀ, ਗੱਲ ਅਗਲੀ ਜਿਹੜੀ ਚੱਲੂਗੀ। ਇਹ ਪੰਜਾਬ ਸਰਕਾਰ ਕ੍ਰਿਸ਼ਨ ਤੇ ਗੁਰਜੀਤ ਦੀ ਕਤਲ ਹੈ, ਜਿਹੜੇ ਰੋਜ਼ ਨੌਜਵਾਨ ਸਾਡੇ ਭਰਾ ਜਿਹੜੇ ਰਸਤੇ ਤੋਂ ਥਿੜਕ ਚੁੱਕੇ ਨੇ, ਰੋਜ਼ ਸਰਿੰਜਾਂ ਟੀਕੇ ਲਾ ਕੇ ਚਿੱਟਾ ਖਾ ਕੇ ਮਰਦੇ ਨੇ, ਉਹ ਸਾਡੇ ਭਰਾ ਨੇ, ਭਾਵੇਂ ਰਸਤੇ ਤੋਂ ਥਿੜਕ ਚੁੱਕੇ ਨੇ। ਸੋ ਨੌਜਵਾਨ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੋ। ਸੋ ਉਹ ਨੌਜਵਾਨਾਂ ਦੀ ਕਤਲ ਹੈ ਇਹ ਸਰਕਾਰ, ਕ੍ਰਿਸ਼ਨ ਤੇ ਗੁਰਜੀਤ ਦੀ ਕਤਲ ਹੈ, ਭਾਈ ਅਵਤਾਰ ਸਿੰਘ ਖੰਡੇ ਦੀ ਕਤਲ ਹੈ, ਹਰਦੀਪ ਸਿੰਘ ਨਿੱਜਰ ਦੀ ਕਤਲ ਹੈ, ਦੀਪ ਸਿੱਧੂ ਦੀ ਕਤਲ ਹੈ, ਸ਼ੁਭਦੀਪ ਮੂਸੇਵਾਲੇ ਦੀ ਕਤਲ ਹੈ, ਸੰਦੀਪ ਅੰਬੀਆਂ ਦੀ ਕਤਲ ਹੈ। ਆ ਜਿਹੜੇ ਸਾਡੇ ਨੌਜਵਾਨ ਭਾਨੇ ਸਿੱਧੂ ਵਰਗਿਆਂ ਨੂੰ ਅੱਜ ਜੇਲ੍ਹਾਂ 'ਚ ਡੱਕਿਆ, ਇਹਨਾਂ ਨੂੰ ਵੀ ਕਤਲ ਕਰਾ ਸਕਦੇ। ਜਿਹੜਾ ਹੱਕ ਤੇ ਸੱਚ ਦੀ ਆਵਾਜ਼ ਉਠਾਊਗਾ, ਉਹਨੂੰ ਹਮੇਸ਼ਾ ਜਿਹੜੀ ਸਰਕਾਰ ਹੈ ਮਰਵਾਊਗੀ, ਉਹਨੂੰ ਕਿਸੇ ਵੀ ਕਿਸੇ ਹਿਸਾਬ ਨਾਲ ਮਰਵਾ ਸਕਦੀ ਹੈ। ਜਿਵੇਂ ਦੀਪ ਸਿੱਧੂ ਨੇ ਕਿਹਾ ਸੀ, ਇਹ ਮੈਂ ਹੋਰ ਕਹਿਣਾ ਚਾਹੁੰਦਾ, ਦੀਪ ਸਿੱਧੂ ਕਹਿੰਦਾ ਸੀ ਨਾ, ਇਹ ਸਰਕਾਰਾਂ ਨੇ ਮੇਰੇ ਪਿੱਛੇ ਬੰਦੇ ਲਾ ਦੇਣੇ ਨੇ। ਅੱਜ ਜੋ ਦੀਪ ਸਿੱਧੂ ਨੇ ਕਿਹਾ, ਮੇਰਾ ਭਰਾ, ਮੇਰੀਆਂ ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਨੇ, ਜੋ ਦੀਪ ਸਿੱਧੂ ਕਹਿ ਕੇ ਗਿਆ ਸੀ, ਅੱਜ ਇੱਕ ਗੱਲ ਦਾ ਜਵਾਬ ਦੇ ਦਿਓ ਮੇਰਾ, ਕੋਈ ਝੂਠ ਹੋਈ ਉਹਦੀ ਗੱਲ? ਸੋ ਸਾਡੇ ਨੌਜਵਾਨ, ਸਾਡੇ ਭਰਾ ਐਕਸੀਡੈਂਟ ਦੇ ਰੂਪ ਵਿੱਚ ਮਾਰੇ ਗਏ ਹੋਣ। ਸੰਦੀਪ ਅੰਬੀਆਂ ਚੋਟੀ ਦਾ ਖਿਡਾਰੀ ਸੀ, ਸ਼ੁਭਦੀਪ ਮੂਸੇਵਾਲਾ ਕਲਾਕਾਰਾਂ ਦੇ ਵਿੱਚ ਚੋਟੀ ਦਾ ਸਟਾਰ ਸੀ, ਜਿਹਨੇ ਸਿਰ ਦੀ ਦਸਤਾਰ ਰੱਖੀ, ਭਾਵੇਂ ਗਾਉਂਦਾ ਜੋ ਮਰਜ਼ੀ ਹੋਵੇ, ਪਰ ਸਾਡੀ ਦਸਤਾਰ ਸਾਂਭ ਕੇ ਰੱਖੀ ਉਸ ਨੌਜਵਾਨ ਨੇ। ਪਰ ਦੀਪ ਸਿੱਧੂ ਨੂੰ ਦੇਖ ਕੇ ਸਾਡੇ ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ। ਫਿਰ ਇੱਕ ਟਰੱਕ ਡਰਾਈਵਰ ਦੀ ਵੀਡੀਓ ਦੇਖ ਰਹੇ ਸੀ, ਉਹ ਕਹਿੰਦਾ ਜਦੋਂ ਭਾਈ ਰਾਤ ਨੂੰ ਅੱਖ ਖੁੱਲ੍ਹਦੀ ਹੈ ਨਾ ਜਦੋਂ, ਪਰ ਦੀਪ ਸਿੱਧੂ ਦੀ ਯਾਦ ਆਉਂਦੀ ਹੈ, ਪਰ ਅੰਮ੍ਰਿਤ ਦੀਪ ਸਿੱਧੂ ਕਰਕੇ ਮੈਂ ਅੰਮ੍ਰਿਤ ਛਕਿਆ। ਸਾਡੇ ਹਜ਼ਾਰਾਂ ਨੌਜਵਾਨ ਨੇ ਅੰਮ੍ਰਿਤ ਛਕਿਆ। ਇਹ ਦੀਪ ਸਿੱਧੂ ਨੇ ਇਹ ਮਿਸਾਲ ਪੈਦਾ ਕੀਤੀ। ਅੱਜ ਹਜ਼ਾਰਾਂ ਲੱਖੇ ਸਿਧਾਣੇ ਬੈਠੇ ਨੇ, ਹਜ਼ਾਰਾਂ ਦੀਪ ਸਿੱਧੂ ਬੈਠੇ ਨੇ, ਹਜ਼ਾਰਾਂ। ਜਿੰਦਾਬਾਦ, ਜਿੰਦਾਬਾਦ। ਦੀਪ ਸਿੱਧੂ ਜਿੰਦਾਬਾਦ।
ਜਿੰਦਾਬਾਦ। ਅਮਰ ਰਹੇ, ਅਮਰ ਰਹੇ। ਸੋ 2 ਕੁ ਮਿੰਟ ਲੈ ਲਈ, ਮਾਫੀ ਚਾਹੁੰਦਾ ਮੇਰੇ ਵੀਰਾਂ ਨੂੰ। ਸੋ ਉਹਦੇ ਕੋਲ ਨੇ ਵੀ ਆਪਾਂ ਨੂੰ ਸਮਾਂ ਨਹੀਂ ਮਿਲਿਆ। ਸਾਰੇ ਨੌਜਵਾਨ ਮੇਰੇ ਭਰਾ, ਮਾਵਾਂ, ਭੈਣਾਂ, ਧੀਆਂ, ਸਾਰੇ ਸਤਿਕਾਰਯੋਗ ਹੋ ਜਿਹੜੇ ਤੁਸੀਂ ਪਹੁੰਚੇ ਹੋ। ਅਗਲਾ ਮਿਸ਼ਨ, ਜਿਹੜੀ ਵੀ ਲੀਡਰਸ਼ਿਪ ਅੱਜ ਮੀਟਿੰਗ ਕਰਦੀ ਹੈ, ਅਗਲੇ ਅਸੀਂ ਨੌ ਬੰਦੀ ਸਿੰਘ ਜਿਨ੍ਹਾਂ ਨੂੰ 32-32, 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਜਿਵੇਂ ਅੱਜ ਤੁਸੀਂ ਸੜਕਾਂ ਤੇ ਬੈਠੇ ਹੋ, ਉਹ ਵੀ ਆਪਣੇ ਹੱਕਾਂ ਲਈ ਨਿਕਲੇ ਸੀ, ਕੋਈ ਕੁਰਸੀ ਖਾਤਰ ਨਹੀਂ ਨਿਕਲੇ। ਜੇ ਕਾਨੂੰਨ ਬਣਾਇਆ ਹੈ, ਕਾਨੂੰਨ ਦੇ ਤਹਿਤ ਇੱਕ ਨੂੰ 14 ਸਾਲ ਦੀ ਸਜ਼ਾ ਸੁਣਾਈ ਗਈ, 20 ਸਾਲ ਦੀ ਸਜ਼ਾ ਸੁਣਾਈ ਗਈ। ਜੇ ਹਾਈ ਕੋਰਟ ਕਾਨੂੰਨ ਬਣਾਏ ਨੇ, ਕਾਨੂੰਨ ਦੇ ਤਹਿਤ ਉਹ ਨੌ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ? ਸੋ ਪੁਰਾਣੇ ਬੰਦੀ ਸਿੰਘ ਤਾਂ ਕੀ ਛੱਡਣੇ ਸੀ, ਨਵੇਂ ਬੰਦੀ ਬਣਾ ਕੇ ਰੱਖੇ ਜਾ ਰਹੇ ਨੇ। ਸਾਡੇ ਨੌਜਵਾਨਾਂ ਤੇ ਤਸ਼ੱਦਦ ਹੋ ਰਿਹਾ ਹੈ, ਸਾਡੀਆਂ ਬੀਬੀਆਂ ਤੇ ਤਸ਼ੱਦਦ ਹੋ ਰਿਹਾ ਹੈ। ਪਰ ਇੱਕ ਗੱਲ ਹੈ, ਜਿਹੜੀ ਵੀ ਹੁਣ ਲੀਡਰਸ਼ਿਪ ਚੱਲੂਗੀ ਮੂਹਰੇ, ਜਿਹੜੇ ਵੀ ਆਗੂ ਚੱਲਣਗੇ, ਪਰ ਸੰਗਤ ਨੇ, ਸਾਡੇ ਨੌਜਵਾਨਾਂ ਨੇ, ਵੀਰ ਬਜ਼ੁਰਗਾਂ ਨੇ ਕਦੇ ਪਿੱਠ ਨਹੀਂ ਦਿਖਾਈ। ਜਿੱਥੇ ਪਿੱਠ ਦਿਖਾਈ ਹੈ, ਸਾਡੇ ਆਗੂ ਨੇ ਦਿਖਾਈ ਹੈ। ਸੋ ਜਿਹੜੀ ਵੀ ਲੀਡਰਸ਼ਿਪ ਚੱਲੂਗੀ, ਅੱਗੇ ਕਾਇਮ ਹੋ ਕੇ ਚੱਲਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਚਾਹੇ ਕਿਸਾਨਾਂ ਦਾ ਮਸਲਾ ਹੋਵੇ, ਚਾਹੇ ਜਵਾਨੀ ਦਾ ਮਸਲਾ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੋਵੇ, ਸੋ ਸਾਡੇ ਅੰਦਰ ਲਿਖਿਆ ਹੋਇਆ, ਗੁਰੂ ਕਿਰਪਾ ਕਰੇ, ਅਸੀਂ ਉਹ ਨੌ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਉਣਾ ਹੈ। ਜਗਤਾਰ ਸਿੰਘ ਹਵਾਰੇ ਵਰਗੇ, ਜਿਨ੍ਹਾਂ ਕੋਲੇ 20-50 ਕਿੱਲਿਆਂ ਦਾ ਮਾਲਕ ਹੈ, ਅੱਜ ਤਿਹਾੜ ਜੇਲ੍ਹਾਂ ਦੀ ਹਵਾ ਡੱਕ ਰਹੀ ਹੈ, ਉੱਥੇ ਬੈਠੇ ਨੇ। ਸੋ ਜਗਤਾਰ ਸਿੰਘ ਹਵਾਰੇ ਵਰਗੇ ਉਹ ਕੌਮ ਦੇ ਯੋਧੇ ਨੇ। ਸਾਡਾ ਫਰਜ਼ ਬਣਦਾ ਹੈ, ਅਸੀਂ ਸਾਰਿਆਂ ਦਾ ਹਿਸਾਬ ਲੈਣਾ ਹੈ। ਅੱਗੇ ਗੁਰੂ ਕਿਰਪਾ ਕਰੇ। ਸਾਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ। ਬੋਲਦਿਆਂ ਹੋਇਆਂ ਕਿਸੇ ਨੂੰ ਠੇਸ ਪਹੁੰਚੀ ਹੋਵੇ, ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ, ਆਪਣਾ ਜਵਾਕ ਸਮਝ ਕੇ, ਪੁੱਤ ਸਮਝ ਕੇ ਮਾਫ ਕਰਨਾ। ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੁੰਦੀ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।